ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਗੁਮਾਨਪੁਰਾ, ਤਹਿਸੀਲ ਅਟਾਰੀ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 7-8 ਨਗ ਦਿਖਾਵਾਂਗੇ, ਸੱਜਰਾਂ ਤੇ ਤੋਕੜਾਂ ਗੱਭਣਾ। ਤੇ ਆਜੋ ਕਰਦੇ ਹਾਂ ਆਪਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵੀਰ ਜੀ, ਤੁਸੀਂ ਸੁਣਾਓ?
ਵਧੀਆ ਚਾਹੀਦਾ ਜੀ, ਸਾਡੇ ਵੀ ਚੜ੍ਹਦੀ ਕਲਾ ਜੇ।
ਚੜ੍ਹਦੀ ਕਲਾ ਚ।
ਤੇ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਤਰਜਿੰਦਰ ਸਿੰਘ, ਪਿੰਡ ਗੁਮਾਨਪੁਰਾ, ਤਹਿਸੀਲ ਅਟਾਰੀ, ਜ਼ਿਲ੍ਹਾ ਅੰਮ੍ਰਿਤਸਰ।
ਠੀਕ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਬੋਲ ਦਿਓ।
8728055706।
ਠੀਕ ਹੈ ਜੀ। ਲਿਆਂਦੇ ਤੇ ਕਿਤੇ ਹੈ। ਲਓ ਜੀ, ਮੰਡੀ ਦਾ ਮਾਹੌਲ ਹੀ ਬਣਾਇਆ ਪਿਆ ਵੀਰ ਨੇ ਘਰੇ ਹੀ। ਤੇ ਚੰਗੇ ਚੰਗੇ ਰਿਕਾਰਡ ਵਾਲੀਆਂ ਝੋਟੀਆਂ ਤੁਹਾਨੂੰ ਆਪਾਂ ਦਿਖਾਉਣੀਆਂ। ਬਾਈ ਜੀ, ਇੱਥੋਂ ਕਰੀਏ ਸ਼ੁਰੂਆਤ?
ਹਾਂਜੀ ਹਾਂਜੀ।
ਦੱਸਿਓ ਜੀ ਡਿਟੇਲ।
ਵੀਰ ਜੀ, ਇਹ ਹੈਗੀ ਜੇ 2 ਮਹੀਨੇ ਦੀ ਗੱਭਣ, ਨਾਲ ਦੁੱਧ ਹੈਗਾ 16 ਕਿਲੋ।
ਅੱਛਾ ਜੀ। 16 ਲੀਟਰ।
ਹਾਂਜੀ, 16 ਲੀਟਰ ਦੁੱਧ ਹੈਗਾ ਮੌਜੂਦਾ, ਲੀਟਰ ਵਾਲਾ।
ਠੀਕ ਹੈ, ਠੀਕ ਹੈ। ਲਓ ਜੀ, 2 ਮਹੀਨੇ ਦੀ ਚੈੱਕ ਪਾਸ ਤੇ 16 ਲੀਟਰ ਜਿਹੜਾ ਦੁੱਧ ਤਿਆਰ ਆ। ਬਾਈ, ਸੱਜਰ ਨੇ ਹਰ ਕਿੰਨਾ ਕੁ ਭਰਿਆ ਦੁੱਧ?
ਬਾਅਦ ਚ ਸੱਜਰ ਵੀਰ ਜੀ 20 ਤੋਂ ਪਲੱਸ ਰਿਹਾ, 22 ਤੋਂ ਪਲੱਸ ਰਿਹਾ ਦੁੱਧ ਦਾ।
ਅੱਛਾ ਜੀ।
ਹਾਂਜੀ।
ਲਓ ਜੀ, ਚੰਗੇ ਤਗੜੇ ਰਿਕਾਰਡ ਵਾਲੀ ਆ, ਮੇਲਿਆਂ 'ਚ ਪਾਉਣ ਵਾਲੀ ਝੋਟੀ।
ਬਾਅਦ ਚ ਲੈ
ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ।
ਨਾਲੇ ਦੇ ਵਿੱਚ ਹੀ ਮਗਰ ਕੱਟੀ ਹੋ।
ਅੱਛਾ, ਪਿੱਛੇ ਫੀਮੇਲ ਕਾਫ ਜੇ। ਲਓ ਜੀ, ਉਹ ਵੀ ਪਲਿਆ ਪਲਾਇਆ ਵੀਰ ਨੇ ਨਾਲ ਹੀ ਦੇ ਦੇਣਾ ਗਿਫਟ। ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਜ਼ਿਆਦਾ ਤਕੜਾ ਤੇ ਹਵਾਨੇ ਦਾ ਨਾੜਾਂ ਨੂੜਾਂ ਦਾ ਐਨ ਜਾਲ ਵਿਛਿਆ ਪਿਆ ਵਾ। ਕਰੋ ਜੀ ਚੈੱਕ। ਤੇ ਮਿਲਕ ਵੈਨ ਦੀ ਜਿਹੜੀ ਐਨ ਪਾਈਪਾਂ ਹੀ ਲੱਗੀਆਂ ਪਈਆਂ ਹਿਸਾਬ ਨਾਲ ਡਾਇਰੈਕਟ। ਇਹ ਬਾਈ ਕਿੰਨਵਾਂ ਹੁਣ ਸੂਏ ਲਈ ਗੱਭਣਿਆ ਗਾਂ?
ਤੀਜੇ।
ਲਓ ਜੀ, ਤੀਸਰੇ ਸੂਏ ਲਈ ਗਾਂ ਗੱਭਣ ਜਿਹਦੇ ਚੈੱਕ ਕਰਾਉਂਦੇ ਤੁਹਾਨੂੰ। ਥਣ ਕੱਲਾ ਕੱਲਾ ਲੱਗਾ ਪਿਆ ਕਰਮਾਲੀ ਦੇ, ਪਿਓਰ ਮੋਹਰਾ ਨਸਲ ਦੇ ਵਿੱਚ ਤੇ ਹੈ ਚੰਗੇ ਰਿਕਾਰਡ ਵਾਲੀ ਆ।
ਇਹ ਵੀਰ ਜੀ ਆਪਣੇ ਵੀਰ ਭਰਾ ਕੋਈ ਕਿਸੇ ਨੇ ਵੇਚੀ ਸੀ, ਉਹ ਮੈਨੂੰ ਭਰਾ ਮੇਰਾ ਜਾਣਦਾ ਹੈ।
ਠੀਕ ਹੈ, ਠੀਕ ਹੈ ਜੀ।
ਇਹ ਉਹਨੇ 290 ਦੀ ਵੇਚੀ ਸੀ ਉਦੋਂ।
ਅੱਛਾ ਜੀ।
ਉਹ ਬੰਦੇ ਨੂੰ।
ਸੱਜਰ।
ਸੱਜਰ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਅੱਜ ਰੇਟ ਫਿਰ ਹੁਣ ਇਹਦਾ ਬਾਈ ਜੀ?
ਹਾਂਜੀ।
ਹੁਣ ਰੇਟ ਇਹਦਾ?
ਹੁਣ ਇਹਦਾ ਰੇਟ 1.30 ਜੋ।
1,30,000।
ਹਾਂਜੀ।
ਅੱਛਾ ਜੀ।
ਹਾਂਜੀ।
ਕਰ ਦਈਏ ਮਾਨਤਾਨ?
ਕਰ ਦਨੇ ਵੀਰ ਜੀ।
ਕਰ ਦਿਓ ਆਪ ਹੀ।
5000 ਡਾ ਦਨੇ, 1.25।
ਲਓ ਜੀ, 1,25,000 ਦੀ ਕੋਈ ਸੱਜਰ।
ਵੀਰ ਜੀ 16 ਲੀਟਰ, ਲੀਟਰ ਵਾਲਾ ਦੁੱਧ ਹੈ, ਲੀਟਰਾਂ ਨਾਲ ਮਿਣ ਕੇ ਦੇਵਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, 16 ਲੀਟਰ ਵਾਲੀ ਝੋਟੀ ਇਸ ਟਾਈਮ ਜਿਹੜਾ ਦੁੱਧ ਤਿਆਰ ਹੈ ਇਹਦੇ ਕੋਲ।
ਹੁਣ ਟਾਈਮ ਵਿਖਾ ਦਿਓ ਵੀਰ ਇਹਨਾਂ ਨੂੰ, ਸਵੇਰੇ 8 ਵਜੇ ਦੀ ਵਿੱਚ ਚਵਾਈ ਜੋ। ਹੁਣ 12:30 ਹੋਏ ਜੋ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਸਵੇਰੇ 8 ਵਜੇ ਦੀ ਚਵਾਈ ਤੇ 12:30 ਦਾ ਟਾਈਮ ਹੋਇਆ ਵਾ ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ। ਤੇ ਬਾਈ ਜੇ ਕਿ ਆਖੇ ਵੀ ਦੋ ਟਾਈਮ ਚੋ ਕੇ ਲੈਣੀ ਹੈ?
ਵੀਰ ਜੀ ਚੋ ਕੇ ਲਵੇ।
ਠੀਕ ਹੈ ਜੀ।
ਹਾਂਜੀ।
ਲਓ ਜੀ, ਬਾਈ ਕਹਿੰਦਾ ਕਿ ਭਾਵੇਂ ਦੋ ਡੰਗ ਚੋ ਕੇ, ਭਾਵੇਂ ਤਿੰਨ ਡੰਗ, ਇਸ ਟਾਈਮ ਜਿਹੜਾ 16 ਲੀਟਰ ਦੁੱਧ ਬਿਲਕੁਲ ਰੈਡੀ ਆ। ਤੇ ਬਾਈ ਆ ਕਿਵੇਂ ਆ ਦੂਜੇ ਨੰਬਰ ਤੇ?
ਇਹ ਵੀਰ ਜੀ ਤਾਜੀ ਸੂਈ ਜੋ।
ਅੱਛਾ ਜੀ।
ਹਾਂਜੀ।
ਕਿੰਨਾ ਟਾਈਮ ਹੋ ਗਿਆ?
ਇਹਨੂੰ ਇਹ ਕੋਈ 10 ਕੁ ਦਿਨ।
ਠੀਕ ਹੈ। ਤੇ ਦੁੱਧ?
ਦੁੱਧ 13 ਕਿਲੋ।
ਲਓ ਜੀ, 13 ਲੀਟਰ ਦੁੱਧ ਤਿਆਰ ਆ। ਤੇ ਜਵਾਕ ਇਹਦੇ ਪਿੱਛੇ?
ਇਹਦੇ ਕੱਟੀ ਜੋ ਮਗਰ ਜੀ ਵੀ।
ਠੀਕ ਆ। ਲਓ ਜੀ, ਇਹਦੇ ਪਿੱਛੇ ਫੀਮੇਲ ਕਾਫ ਆਇਆ ਜੇ। ਖੋਲੋ ਬਾਈ ਜੀ ਇਹਨੂੰ ਵੀ ਫਿਰ ਖੋਲ ਕੇ ਵਿਖਾਈਏ। ਤੇ ਜਵਾਕ ਆਪਾਂ ਤੁਹਾਨੂੰ ਨੰਬਰ ਵਾਈਜ਼ ਸਾਰਿਆਂ ਦੇ ਦਿਖਾ ਦਾਂਗੇ ਬਾਅਦ ਚ। ਡਰਦੀ ਹੈ ਥੋੜਾ ਜਿਹਾ।
ਜਵਾਕ ਕੋਲ ਜਾਣ ਨੂੰ ਕਰਦੀ।
ਉਹਦਾ ਕਰਦੀ ਜਵਾਬ।
ਲਓ ਜੀ, ਕਾਲੇ ਰੰਗ ਦੀ ਝੋਟੀ ਆ ਗਈ ਤੇ ਥਣ ਭਾਂਡਾ ਤੁਸੀਂ ਚੈੱਕ ਕਰ ਸਕਦੇ ਜੀ। ਇਹ ਬਾਈ ਕਿੰਨਾ ਕੱਢੀ ਜਾਊ ਦੁੱਧ?
16 ਤੋਂ ਪਲੱਸ ਹੀ ਜਾਊ।
ਠੀਕ ਆ, ਠੀਕ ਆ। ਲਓ ਜੀ, 16 ਪਲੱਸ ਝੋਟੀ ਆ ਵੀ, ਜੈਡ ਬਲੈਕ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ
ਉਹ ਤੇ ਖਲੋ ਜਾ।
ਬੱਚਾ ਲਾਗੇ ਲੈ ਆਉਣਾ ਚਾਹੀਦਾ ਸੀ, ਚਲੋ ਕੋਈ ਨਹੀਂ।
ਤੇ ਹਵਾਨਾ ਵੀ ਵੀਰ ਜੀ ਬਟਨ ਵਾਲਾ ਆ ਗਿਆ ਜੀ, ਅੱਖਾਂ ਵਾਲਾ ਜਿਹਨੂੰ ਆਪਾਂ ਕਹਿ ਦਿੰਨੇ ਆ। ਇਹ ਬਾਈ ਜੀ ਕਿੰਨਵਾਂ ਸੂਆ ਸੂਈ ਆ?
ਦੂਜਾ ਸੂਆ ਵੀਰ ਜੀ।
ਠੀਕ ਹੈ। ਲਓ ਜੀ, ਦੂਜਾ ਸੂਆ ਸੂਈ ਜੇ ਕਰਮ ਵਾਲੀ ਦਾ, 16 ਲੀਟਰ ਬਾਈ ਕਹਿੰਦਾ ਕਿ ਦੁੱਧ ਭਰੂਗੀ ਤੇ ਥਣ ਇਹਨੂੰ ਵੀ ਕੱਲਾ ਕੱਲਾ ਲੱਗਾ ਪਿਆ ਵਾ। ਤੇ ਇਹਦਾ ਬਾਈ ਜੀ ਮੁੱਲ
ਇਹਦਾ ਮੁੱਲ ਵੀਰ ਜੀ ਕਰ ਲਈਏ ਇਹਦਾ 1.25 ਲੱਖ।
ਕਰੀਏ ਜਾਇਜ਼ ਜੇ।
ਤੁਸੀਂ ਦੱਸ ਦਿਓ ਵੀਰ ਜੀ।
ਨਹੀਂ, ਦੱਸ ਦੋ ਹਾਂ ਨਾ ਜਿੱਥੇ ਛੱਡ ਦੇਣੀ ਆਪਾਂ।
ਹਾਂ ਨਾ 1.15 ਦੀ ਵੀਰ ਜੀ ਲਾਸਟ ਹੋ ਜੀ।
ਠੀਕ ਆ। ਲਓ ਜੀ, 1,15,000 ਦੀ ਤੇ ਵੀ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜੂ। ਚਲੋ ਦੁੱਧ ਚੰਗਾ ਵਾ, ਰਿਕਾਰਡ ਬਹੁਤ ਹੀ ਚੰਗਾ ਆ ਗਿਆ ਇਹਦਾ ਵੀ। ਤੇ ਤੀਜੇ ਨੰਬਰ ਤੇ ਆ ਗਿਆ ਫੇਰ ਡਰਾਮੀ ਦੁੱਧ ਦਾ। ਇਹ ਬਾਈ ਜੀ ਕਿਵੇਂ ਆ?
ਇਹ ਵੀ ਜੀ ਤਾਜ਼ੀ ਸੂਈ ਜੋ।
ਅੱਛਾ ਜੀ।
ਹਾਂਜੀ, ਇਹਨੂੰ ਅੱਜ ਪੰਜਵਾਂ ਦਿਨ ਸੂਈ ਨੂੰ ਤੇ ਬੌਲਾ ਹੀ 16 ਲੀਟਰ ਹੈਗਾ ਜੋ ਥੱਲੇ।
ਅੱਛਾ ਜੀ।
ਹਾਂਜੀ,
ਲਓ ਜੀ, 16 ਲੀਟਰ ਜਿਹੜਾ ਬੌਲਾ ਇਹਦੇ ਕੋਲ ਵੀ ਬਿਲਕੁਲ ਤਿਆਰ ਆ ਤੇ ਪੰਜਾਂ ਕੁ ਦਿਨਾਂ ਦੀ ਸੂਈ ਹੈ, ਪੰਜਾਂ ਦੀ।
ਪੰਜਾਂ ਦਿਨਾਂ ਦੀ ਸੂਈ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਇਹ ਫਿਰ ਕਿੰਨਾ ਕੱਢੀ ਜਾਊ ਫਿਰ?
ਇਹ ਦੁੱਧ ਵੀਰ ਜੀ 18 ਤੋਂ ਪਲੱਸ ਜਾਊ ਮੱਝ। ਜਿਹੜਾ ਪੰਜਵੇਂ ਦਿਨ ਹੀ 16 ਕਿਲੋ ਦੁੱਧ ਹੈ ਤੇ ਬਾਅਦ 'ਚ ਤੁਹਾਨੂੰ ਪਤਾ ਹੀ ਹੈ।
ਠੀਕ ਹੈ, ਠੀਕ ਹੈ।
ਇਹਦੇ ਨਾੜਾਂ ਵੀ ਜੀ ਵਿਖਾਓ, ਪੱਟਾਂ ਤੱਕ ਨਾੜਾਂ ਮੇਰੇ ਹਵਾਨੇ ਤੋਂ ਕਿੱਧਰ ਜਾਂਦੀਆਂ ਨੇ।
ਬਿਲਕੁਲ ਬਿਲਕੁਲ ਸਹੀ ਹੈ। ਠੀਕ ਹੈ, ਠੀਕ ਹੈ। ਲਓ ਜੀ, ਨਾੜਾਂ ਨੂੜਾਂ ਨੂੰ ਤੇ ਬਾਕਮਾਲ ਹੀ ਹੋਈ ਪਈ ਆ, ਹਵਾਨੇ ਤੱਕ ਤੁਸੀਂ ਚੈੱਕ ਕਰ ਸਕਦੇ ਜੀ, ਅੱਗੋਂ ਲੈ ਕੇ ਪਿੱਛੋਂ ਤੱਕ ਹੀ ਪੱਟਾਂ ਦੇ ਵਿੱਚ ਵੀ ਜਿਹੜੀਆਂ ਨਾੜਾਂ ਨੂੜਾਂ ਕਾਫੀ ਆ ਗਈਆਂ।
ਹੈਲੋ,
ਪਿਓਰ ਇਹ ਵੀ ਮੋਹਰਾ ਨਸਲ ਦੇ ਵਿੱਚ ਆ। ਤੇ ਖੋਲੋ ਬਾਈ ਜੀ ਇਹਨੂੰ ਫਿਰ। ਲਓ ਜੀ, ਇਹ ਵੀ ਪਿਓਰ ਮੋਹਰਾ ਨਸਲ ਦੀ ਜੇ ਤੇ ਇਹ ਵੀ ਜੈਡ ਬਲੈਕ ਆ ਗਈ ਤੇ ਮਿਲਕ ਵੈਨ ਤੇ ਹਵਾਨੇ ਦੇ ਨਾੜਾਂ ਨੂੜਾਂ ਜਿਹੜੀਆਂ ਕਾਫੀ ਆ ਗਈਆਂ ਵਾ ਤੇ ਥਣਾਂ ਦਾ ਸਾਈਜ਼ ਪਿਆ ਵੀ ਕੱਲਾ ਕੱਲਾ ਥਣ ਆ ਤੇ 18 ਤੋਂ ਪਲੱਸ ਦੁੱਧ ਦੇਣ ਵਾਲੀ ਝੋਟੀ ਆ ਵੀ।
3 ਕਿਲੋ ਗਾੜ ਜੋ ਵੀਰ ਜੀ ਇਹਦੀ ਹੋਣੀ।
ਅੱਛਾ ਜੀ।
ਹਾਂਜੀ, ਅਗਲੇ ਥਣਾਂ ਦੋ ਜੀ।
ਠੀਕ ਹੈ, ਠੀਕ ਹੈ। ਲਓ ਜੀ, 3 ਲੀਟਰ ਜਿਹੜੀ ਗਾੜ ਹੀ ਗਾੜ ਆ ਝੋਟੀ ਦੀ। ਸਾਰੀਆਂ ਝੋਟੀਆਂ ਬਾਈ ਦੇ ਕੋਲ ਵੱਡੀਆਂ ਵਾ ਤੇ ਰੇਟ ਛੋਟੇ ਬਿਲਕੁਲ ਹੀ, ਭਾਅ ਦੇ ਨਾਲ ਹੀ ਪਸ਼ੂ ਬਾਈ ਕਹਿੰਦਾ ਕਿ ਦੇਣੇ ਆਪਾਂ। ਤੇ ਫੇਸ ਕੁਆਲਿਟੀ ਵੀ ਕਰ ਸਕਦੇ, ਸਿੰਗ ਸੁੰਗ ਦੀ ਜਿਹੜੀ ਬਣਤਰ ਬਹੁਤ ਹੀ ਚੰਗੀ ਆ ਗਈ ਆ। ਇਹਦਾ ਮੁੱਲ ਕੀ ਕਰਨਾ ਬਾਈ ਯਾਰ?
ਇਹਦਾ ਮੁੱਲ ਵੀਰ ਜੀ 1.5 ਕਰਦੇ ਜੀ।
1.5 ਲੱਖ।
ਹਾਂਜੀ,
ਇਹ ਵੀ ਕਿੱਥੇ ਛੱਡਣੀ ਫਿਰ?
ਇਹ ਵੀ ਜੀ ਹਾਂ ਨਾ ਹੀ ਨਾ 1.40 ਦੀ ਦਵਾਂਗੇ।
ਹਾਂਜੀ। ਠੀਕ ਹੈ। ਲਓ ਜੀ, 1,40,000 ਦੀ ਤੇ 18 ਤੋਂ ਪਲੱਸ ਚੱਲਣ ਵਾਲੀ ਝੋਟੀ ਆ। ਇਹ ਕੋਈ ਵੀਰ ਭਰਾ ਸੇਵਾ ਵਾਲਾ ਖੜੇ, ਇਹ ਨਾ ਹੋਵੇ ਕਿ ਬੰਨ ਛੱਡੇ ਕਿੱਕਰ ਥੱਲੇ ਤੇ ਚਾਰ ਵਾਲੀ ਬੱਸ ਡੀਕਦਾ ਰਵੇ।
ਵੀ ਜੇ ਕੋਈ ਸੇਵਾ ਵਾਲਾ ਹੋਵੇ 20 ਤੋਂ ਪਲੱਸ ਜਾਊਗੀ, 18-20 ਲੀਟਰ ਦੁੱਧ ਪਲੱਸ ਜਾਊ।
ਠੀਕ ਹੈ, ਠੀਕ ਹੈ ਜੀ। ਬਿਲਕੁਲ ਸਹੀ ਗੱਲ ਹੈ ਜੀ। ਜਿਹੜਾ ਹੁਣ ਇਹ ਇਸ ਟਾਈਮ 16 ਲੀਟਰ ਆ ਤੇ ਆਹ ਬਾਈ ਕਿਵੇਂ ਆ ਚੌਥੇ ਨੰਬਰ ਤੇ?
ਇਹ ਵੀਰ ਜੀ ਪਹਿਲੇ ਪਹਿਲੇ ਸੂਏ ਸੂਈ ਸੀ।
ਸੂਈ ਆ?
ਹਾਂਜੀ।
ਅੱਛਾ ਜੀ।
ਹੁਣ ਇਹਨੇ ਦੂਜੇ ਸੂਏ ਸੂਣਾ ਜੋ, ਗੱਭਣ ਆ।
ਠੀਕ ਹੈ।
ਇਹ 2.5 ਮਹੀਨੇ ਦੀ ਗੱਭਣ ਜੋ।
ਅੱਛਾ ਜੀ।
ਇਹਦੇ ਥੱਲੇ ਦੁੱਧ 9 ਕਿਲੋ ਜੋ।
ਠੀਕ ਹੈ, ਠੀਕ ਹੈ। ਲਓ ਜੀ, ਤੋਕੜ ਗੱਭਣ ਆ ਗਈ ਜੀ। ਹੁਣ ਆਪਾਂ ਤੋਕੜਾਂ ਗੱਭਣਾਂ ਦਿਖਾਉਣੀਆਂ ਤੁਹਾਨੂੰ।
ਸਿੰਘ ਵੇਖੋ ਵੀਰ ਜੀ।
ਪਹਿਲਾ ਸੂਆ ਕਰਮ ਵਾਲੀ ਸੂਈ ਆ। ਤੇ ਸੱਜਰ ਦਾ ਬਾਈ ਕਿੰਨਾ ਕੁ ਰਿਹਾ?
12 13 ਕਿਲੋ।
ਠੀਕ ਹੈ। ਲਓ ਜੀ, 12 13 ਲੀਟਰ ਜਿਹੜਾ ਸੱਜਰ ਦਾ ਰਿਕਾਰਡ ਰਿਹਾ ਜੇ। ਤੇ ਇਹ ਵੀ ਜੈਡ ਬਲੈਕ ਆ ਗਈ ਪੂਛ ਤੱਕ ਹੀ। ਤੇ ਹੁਣ ਮੌਕੇ ਤੇ ਜਿਹੜਾ 9 ਲੀਟਰ ਦੁੱਧ ਤਿਆਰ ਤੇ 2.5 ਮਹੀਨੇ ਹੋ ਗਏ ਆ ਬਣੀ ਨੂੰ। ਪੂਰੀ ਚੈੱਕ ਪਾਸ ਬਾਈ ਜੀ?
ਚੈੱਕ ਪਾਸ ਵੀਰ ਜੀ, ਇਹਦੀ ਗਰੰਟੀ।
ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਪਾਸ, ਫੁੱਲ ਗਰੰਟੀ ਆ। ਸਿੰਗ ਸੁੰਗ ਜਿਹੜਾ ਆ ਗਿਆ, ਰਿੰਗ ਸਿੰਗ ਜਿਹਨੂੰ ਆਪਾਂ ਕਹਿ ਦਿੰਦੇ ਆ। ਤੇ ਕੱਦ ਕਾਠ ਵੀ ਚੰਗਾ ਆ ਗਿਆ ਤੇ ਪਿੱਠ ਪੁੜੇ ਦੀ ਵੀ ਚੰਗੀ ਆ। ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ ਲਾਗੇ ਨੂੰ ਚੈੱਕ ਕਰਾਉਂਦੇ ਆ, ਬਹੁਤ ਹੀ ਸ਼ਾਨਦਾਰ ਥਣਾਂ ਦਾ ਸਾਈਜ਼ ਗਿਆ ਵੀ ਆ ਜੀ, ਐਨ ਗਿੱਟ ਗਿੱਟ ਤੇ ਲੱਗਾ ਥਣ। ਇਹਦੇ ਪਿੱਛੇ ਬਾਈ ਹੁਣ ਹੈਗਾ ਕੋਈ ਜਵਾਬ ਜੂਬ?
ਨਹੀਂ ਵੀਰ ਜੀ, ਥਾਪੀ ਤੇ ਮਿਲਦੀ ਜੋ ਇਦਾਂ ਹੀ।
ਠੀਕ ਹੈ, ਠੀਕ ਹੈ। ਲਓ ਜੀ, ਪਹਾੜੇ ਤੇ ਮਿਲਦੀ ਜੇ ਦੋਵੇਂ ਟਾਈਮ ਤੇ।
ਇਦਾਂ ਹੀ।
ਇਹਦਾ ਬਾਈ ਜੀ ਮੁੱਲ ਫਿਰ
80 ਕਰ ਲਈਏ ਵੀਰ ਜੀ?
ਕਰੀਏ ਜਾਇਜ਼।
ਮੁੱਲ ਤੇ ਲੱਖ ਲੱਖ, ਜੇ ਸੱਜਣ ਦੀ ਲੱਖ ਹੀ ਹੋਣਾ ਸੀ।
ਨਹੀਂ, ਉਹ ਚਲੋ ਹੈਗਾ ਹੀ ਹੁਣ ਫਿਰ ਗਾਂ ਤੋਕੜ ਗੱਭਣਾ।
ਚਲੋ ਵੀਰ ਜੀ, ਤੋਕੜ ਹਾਂ ਨਾ 75 ਦੀ ਦੇ ਦਈਏ।
ਹੋਰ ਕਰ ਦਿਓ।
ਹਾਂ ਨਾ ਵੀਰ ਜੀ, 70 ਦੀ ਹੋ ਜੂਗੇ।
ਠੀਕ ਹੈ। ਲਓ ਜੀ, 70,000 ਦੀ ਤੋਕੜ ਗੱਭਣ ਤੇ ਇਹ ਵੀ ਚੰਗੇ ਰਿਕਾਰਡ ਵਾਲੀ ਆ। ਗਾਂ ਦੂਜਾ ਸੂਆ ਸੂਗੀ ਕਰਮ ਵਾਲੀ। ਤੇ ਕੱਦ ਕਾਠ ਤੇ ਪੂਛ ਤੱਕ ਜਿਹੜੇ ਵਾਲ ਇਹਦੇ ਬਿਲਕੁਲ ਕਾਲੇ ਆ, ਤੁਸੀਂ ਚੈੱਕ ਕਰ ਸਕਦੇ ਜਾ ਜੀ।
ਬਲੈਕ ਜੋ ਪੂਰੀ ਜੀ।
ਤੇ ਬਾਈ ਹੁਣ ਆਹ ਪੰਜਵੇਂ ਨੰਬਰ ਤੇ।
ਇਹ ਵੀਰ ਜੀ 2 ਮਹੀਨੇ ਦੀ ਗੱਭਣ ਜੋ।
ਅੱਛਾ ਜੀ।
ਇਹਦੇ ਥੱਲੇ ਦੁੱਧ 10 ਕਿਲੋ।
ਅੱਛਾ ਜੀ।
ਹਾਂਜੀ।
ਠੀਕ ਹੈ। ਲਓ ਜੀ, 2 ਮਹੀਨੇ ਦੀ ਚੈੱਕ ਪਾਸ ਤੇ 10 ਲੀਟਰ ਦੁੱਧ ਤਿਆਰ। ਕੱਦ ਕਾਠ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ ਵਾ। ਇਹਦਾ ਬਈ ਸੱਜਰ ਦਾ?
16 ਲੀਟਰ।
16 ਲੀਟਰ।
ਉਹ ਥਾਪੀ ਤੇ ਮਿਲਦੀ ਹੈ ਵੀਰ ਜੀ।
ਅੱਛਾ ਜੀ।
ਹਾਂਜੀ।
ਲਓ ਜੀ, ਇਹ ਵੀ ਥਾਪੀ ਵਾਲੀ।
ਉਧਰ ਹਰਿਆਣੇ ਦੀ ਝੋਟੀ ਜੋ।
ਬਿਲਕੁਲ ਸਹੀ ਗੱਲ ਆ ਜੀ। ਕੱਦ ਕਾਠ ਜਿਹੜਾ ਬੜਾ ਚੰਗਾ ਆ ਗਿਆ ਵਾ। ਤੇ ਮੌਕੇ ਤੇ ਦੁੱਧ ਜਿਹੜਾ ਹੈਗਾ 10 ਲੀਟਰ ਤੇ 2 ਮਹੀਨੇ ਦੀ ਚੈੱਕ ਪਾਸ। ਤੇ ਥਣ ਜਿਹੜਾ ਨੋਕ ਵਾਲਾ ਲੱਗਾ ਪਿਆ, ਐਨ ਕੱਲਾ ਕੱਲਾ ਥਣ ਲੱਗਾ ਜੇ। ਤੇ ਫੇਸ ਕੁਆਲਿਟੀ ਤੇ ਸਿੰਗ ਇਹਦਾ ਵੀ ਰਿੰਗ ਸਿੰਗ ਹੀ ਆ ਗਿਆ ਜੇ, ਐ ਨਿੱਕਾ ਨਿੱਕਾ ਜਿਹਾ ਸਿੰਗ ਆ ਤੇ ਹੈ ਵੀ ਸਿੰਗਲ ਹੱਡੀ। ਲੋ ਜੀ, ਚੰਗੇ ਰਿਕਾਰਡ ਵਾਲੀਆਂ ਵੀਰ ਦੇ ਕੋਲ ਝੋਟੀਆਂ। ਲਾਗੇ ਤੋਂ ਚੈੱਕ ਕਰ ਸਕਦੇ ਜੇ ਤੁਸੀਂ ਥਣਾਂ ਦਾ ਸਾਈਜ਼ ਤੇ ਗੈਪ ਐਨ ਕੱਲਾ ਕੱਲਾ ਲੱਗਾ ਪਿਆ ਕਰਮ ਵਾਲੀ ਨੂੰ। ਤੇ ਇਹਦਾ ਮੁੱਲ ਬਾਈ ਜੀ ਫਿਰ?
ਇਹਦਾ ਮੁੱਲ ਵੀ ਵੀਰ ਜੀ 80,000 ਕਰਦੇ ਜੀ।
80?
ਹਾਂਜੀ।
ਇਹ ਫਿਰ ਇਹ ਵੀ ਹਾਂ ਨਹੀਂ?
ਇਹ ਵੀ ਇੱਕੋ ਮੁੱਲ 70 ਦੀ ਹਾਂ ਨਾ।
ਠੀਕ ਆ। ਲਓ ਜੀ, ਇਹ ਵੀ
ਹਾਂਜੀ, ਪਰ ਇਹ ਵੀਰ ਜੀ ਥਾਪੀ ਦੇ ਦੁੱਧ ਹੁਣ 10 ਲੀਟਰ ਦੇ ਥੱਲੇ ਹੈਗਾ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਜੀ, 70,000 ਦੀ ਇਹ ਵੀ।
ਐਦਾਂ ਹੀ ਮਿਲਦੀ ਜੇ ਇਦਾਂ ਹੀ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ 70 ਦੀ ਤੇ ਜਿਹੜੀ ਆਪਾਂ ਤੁਹਾਨੂੰ ਚੌਥੇ ਨੰਬਰ ਤੇ ਦਿਖਾਈ ਉਹ ਵੀ 70 ਦੀ। ਤੇ ਜੇ ਕੋਈ ਜੋੜਾ ਲੈ ਜੇ ਤੇ?
ਕਰ ਲਾਂਗੇ ਮਾਨਤਾਨ ਵੀਰ ਜੀ।
ਲਓ ਜੀ, ਮਾਨਤਾਨ ਬਾਈ ਕਹਿੰਦਾ ਕਿ ਖੁੱਲਾ।
ਤੇ ਆਹ ਆ ਗਿਆ ਜੀ ਨਗੀਨਾ। ਇਹ ਕਿਵੇਂ ਆ ਬਾਈ ਨੀਲੀ ਬੂਰੀ?
ਇਹ ਵੀਰ ਜੀ ਸੂਈ ਨੂੰ ਤੇ ਇਹਨੂੰ ਹੋ ਗਏ ਜੋ ਕੋਈ 6-7 ਮਹੀਨੇ,
6-7 ਮਹੀਨੇ ਹੋ ਗਏ ਆ।
6 ਮਹੀਨੇ ਲਾ ਲਓ।
ਅੱਛਾ ਜੀ,
ਇਹ ਬਣੀ ਨੂੰ ਹੋ ਗਏ 1 ਮਹੀਨਾ 15 ਦਿਨ ਹੋ ਗਏ ਜੋ ਬਣੀ ਨੂੰ।
ਡੇਢ ਮਹੀਨਾ ਹੀ ਹੋ ਗਿਆ ਕਿ।
ਠੀਕ ਹੈ, ਠੀਕ ਹੈ। 1.5 ਮਹੀਨਾ ਹਨਾ ਹੋ ਗਿਆ।
ਹਾਂਜੀ, 1.5 ਮਹੀਨਾ ਹੋ ਗਿਆ ਜੋ।
ਤੇ ਠੀਕ ਹੈ, ਠੀਕ।
ਅਜੇ ਚੈੱਕ ਨਹੀਂ ਕਰਾਈ ਤੇ ਇਹ ਵੀ ਸਾਨੂੰ ਲੱਛਣ ਜਾਪਦੇ ਸੂਣ ਵਾਲੀ ਹੈ।
ਅੱਛਾ ਜੀ,
ਹਾਂਜੀ, ਇਹਦੇ ਥੱਲੇ ਦੁੱਧ 8 ਕਿਲੋ ਹੈਗਾ ਜੀ।
ਅੱਛਾ ਜੀ। ਲਓ ਜੀ, 8 ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ ਤੇ ਬਹੁਤ ਹੀ ਜ਼ਿਆਦਾ ਚੰਗਾ ਫੇਸ ਕੁਆਲਿਟੀ ਆ ਗਈ। ਤੇ ਸਿੰਗ ਤੁਸੀਂ ਚੈੱਕ ਕਰ ਸਕਦੇ, ਉਂਗਲ ਨਹੀਂ ਲੰਘਦੀ ਵਿੱਚੋਂ ਦੀ। ਤੇ ਕੱਦ ਕਾਠ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ ਵਾ।
ਥੱਲਾ ਛੱਡਾ ਵੀ ਸੱਜਣਾ ਨੂੰ ਲਈ ਫਿਰਦੀ ਅਜੇ, ਉਹਨਾਂ ਅੱਗੇ ਉਹਨਾਂ ਪਿੱਛੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਲਓ ਜੀ, ਥਣ ਥੁਣ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ ਵਾ। ਬਈ ਇਹਦਾ ਸੱਜਰ ਦਾ ਕਿੰਨਾ ਕੁ ਰਿਹਾ ਰਿਕਾਰਡ?
ਇਹ ਵੀ ਜੀ 13 ਦੀ 14 ਲੀਟਰ ਲਿਆ।
ਠੀਕ ਹੈ, ਠੀਕ ਹੈ। ਤੇ ਇਹ ਸੂਆ ਹੁਣ ਕਿੰਨਵਾਂ ਗਾਂ ਗੱਭਣਾ?
ਹਾਂਜੀ,
ਕਿੰਨਵੇਂ ਸੂਬੇ ਲਈ ਗੱਭਣਾ?
ਇਹ ਵੀ ਜੀ ਮਤਲਬ ਲਾ ਲਓ ਇਹ ਵੀ ਦੂਜੇ ਸੂਏ ਹੋਊ, ਦੂਜੇ ਤੀਜੇ।
ਠੀਕ ਹੈ। ਲਓ ਜੀ, ਬਾਈ ਕਹਿੰਦਾ ਕਿ ਜਾਂ ਦੂਜੇ ਜਾਂ ਤੀਜੇ, ਆਪਣੀ ਸਮਝ ਨਾਲ ਤੁਸੀਂ ਲਾ ਸਕਦੇ ਜੀ। ਬਾਕੀ ਰਿਕਾਰਡ ਦਾ ਚੰਗਾ ਆ ਗਈ, ਚੰਗੀ ਝੋਟੀ ਆ ਗਈ ਆ। ਤੇ ਥਣ ਥੁਣ ਜਿਹੜਾ ਐਨ ਕੱਲਾ ਕੱਲਾ ਲੱਗਾ ਪਿਆ ਵਾ।
ਇੱਕ ਥਣ ਦੀ ਇੱਧਰਲੀ ਚੱਲਣ ਜੋ ਅਗਲੇ ਦੀ।
ਅਗਲੇ ਦੀ।
ਹਾਂਜੀ।
ਠੀਕ ਹੈ, ਠੀਕ ਹੈ। ਨਹੀਂ, ਆਹ ਸਿਆਣੀ ਗੱਲ ਆ ਬਈ, ਇਹ ਦੱਸਣਾ ਜ਼ਰੂਰੀ ਆ ਹਨਾ।
ਹਾਂਜੀ, ਚੱਲਦਾ ਪਰ ਐਵੇਂ ਆਖੀਏ ਨਹੀਂ, ਆਪਾਂ ਤਲੜੀ ਕਰਕੇ ਦੇਣੀ।
ਚਲੋ ਠੀਕ ਹੈ, ਠੀਕ ਹੈ। ਲਓ ਜੀ, ਬਹਿਣੀ ਦਾ ਦੂਜਾ ਸਾਈਡ ਵਾਲਾ ਜਿਹੜਾ ਇੱਕ ਬਹਿਣੀ ਜਿਹਨੂੰ ਕਹਿ ਦਿੰਦੇ ਆਪਾਂ, ਅਗਲਾ ਥਣ ਉਹਦਾ ਤਿੱਲ ਜੇ। ਤੇ ਬਹੁਤ ਹੀ ਚੰਗੀ ਗੱਲ ਵੀਰ ਦੀ ਲੱਗੀ ਆ ਵੀ ਦੱਸਿਆ ਆਪਾਂ ਨੂੰ, ਕਿਉਂਕਿ ਆਪਾਂ ਤੁਹਾਨੂੰ ਪਤਾ 10 ਮਿੰਟ ਇੱਥੇ ਰਹਿੰਦੇ ਆ ਵੀਰਾਂ ਦੇ ਕੋਲ।
ਐਵੇਂ ਵੀਰ ਜੀ ਆਪਾਂ ਸੱਚਾਈ ਦਾ ਕੰਮ, ਰੋਜ਼ ਵੀਡੀਓ ਤੁਹਾਡੇ ਕੋਲ ਬਣਾਉਂਦੇ ਆ, ਆਪਾਂ ਚੱਲਦੇ ਸੱਚਾਈ ਨਾਲ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ ਜੀ, ਕਿਉਂਕਿ ਕਈ ਵੀਰ ਭਰਾ ਗੁੱਸਾ ਕਰਦੇ ਆ, ਅਸੀਂ ਤੇ 10 ਮਿੰਟ ਆਉਣਾ ਹੁੰਦਾ ਤੁਹਾਡੇ ਕੋਲ।
ਹਾਂਜੀ, ਸਿੰਘ, ਹਾਂਜੀ, ਸਿੰਘ ਵੇਖ ਲਓ ਕੁੰਡਾ ਵੀਰ ਜੀ।
ਬਿਲਕੁਲ ਸਹੀ ਗੱਲ। ਲਓ ਜੀ, ਫੇਸ ਕੁਆਲਿਟੀ ਫੇਰ ਚੈੱਕ ਕਰਾਉਂਦੇ ਆਪਾਂ ਤੁਹਾਨੂੰ। ਐਨ ਬਲੇਜ ਪੂਰਾ ਬਣਿਆ ਪਿਆ, ਘੋੜਿਆਂ ਵਾਲਾ ਹਿਸਾਬ ਹੀ ਆ। ਤੇ ਅੱਖ ਉੱਖ ਵੀ ਆ ਗਈ ਚੰਗੀ ਮਣਕੀ, ਤੇ ਸਿੰਗ ਦੀ ਕੁਆਲਿਟੀ ਵੀ ਬਹੁਤ ਹੀ ਚੰਗੀ ਆ ਗਈ ਆ। ਲਓ ਜੀ, ਫੇਸ ਕੁਆਲਿਟੀ ਜਿਹੜੀ ਬਹੁਤ ਹੀ ਜ਼ਿਆਦਾ ਚੰਗੀ ਆ ਗਈ। ਤੇ ਬਾਈ ਜੀ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਜੇ ਤੇ ਥਣ ਚੱਲਦਾ ਹੁੰਦਾ ਫਿਰ ਤੇ ਤੁਹਾਨੂੰ ਪਤਾ 85 ਦੀ ਨੀਲੀ ਰਾਵੀ ਘੱਟ ਲੱਭਦੀ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਹਾਂਜੀ, ਹੁਣ ਇਹਦੀ ਵੀਰ ਜੀ ਹਾਂ ਨਾ ਹੀ ਨਾ ਜਿਹੜੀ 65,000 ਦੀ ਦੇ ਦਾਂਗੇ।
ਤੇ ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, 65,000 ਦੀ ਤੇ ਇਹ ਵੀ ਤੋਕੜ ਗੱਭਣਿਆ, ਕੋਈ ਵੀਰ ਭਰਾ ਇਹ ਵੀ ਸਾਂਭ ਲਾ ਤੇ ਚਲੋ ਦੁੱਧ ਚੰਗਾ ਕੱਢੀ।
ਇਹਦੀ ਵੀ ਗਰੰਟੀ ਨਹੀਂ ਦਿੰਦੇ ਅਸੀਂ, 1.5 ਮਹੀਨਾ ਹੋ ਗਿਆ।
ਠੀਕ ਹੈ, ਠੀਕ ਹੈ। ਲਓ ਜੀ, ਇਹਦੀ ਬਾਈ ਕਹਿੰਦਾ ਕਿ ਗਰੰਟੀ ਨਹੀਂ, ਬਾਕੀ 1.5 ਮਹੀਨਾ ਬਣੀ ਨੂੰ ਹੋ ਗਿਆ ਵਾ।
ਹਾਂਜੀ
ਤੇ ਅੱਗੇ ਚਲੋ ਤੁਹਾਡੀ ਕਿਸਮਤ, 65,000 ਦੀ ਬਾਈ ਕਹਿੰਦਾ ਕਿ ਦੇ ਦਾਂਗੇ। ਤੇ ਕਹਿਣਾ ਬਾਈ ਜੀ ਹੋਰ ਕੁਝ?
ਵੀਰ ਜੀ ਇਹੋ ਕਹਿਣਾ, ਆਪਣੇ ਇੱਥੇ ਆਵੇ ਵੀਰ ਮੇਰਾ ਭਰਾ, ਦੋ ਡੰਗ ਆਪਣੀ ਚੋ ਕੇ ਤਸੱਲੀ ਕਰੇ।
ਹਾਂਜੀ, ਠੀਕ ਹੈ, ਠੀਕ ਹੈ।
ਜਿਹੜਾ ਡੰਗਰ ਆਪਾਂ ਗੱਭਣ ਕਿਹਾ ਉਹ ਚੈੱਕ ਪਾਸ ਕਰਾ ਕੇ ਦੇਵਾਂਗੇ।
ਬਿਲਕੁਲ ਸਹੀ ਗੱਲ ਹੈ ਜੀ।
ਜੇ ਸਾਡੀ ਗਰੰਟੀ ਲੈਣੀ ਅਸੀਂ ਤੇ ਗਰੰਟੀ ਦੇਵਾਂਗੇ, ਪਰ ਆਪਣਾ ਵੀਰ ਜੀ ਫਰਜ਼ ਆ ਉਹਨਾਂ ਡਾਕਟਰ ਲਿਆ ਕੇ ਆਪਣੀ ਤਸੱਲੀ ਕਰੇ ਤੇ ਤਾਜ਼ੀਆਂ ਚੋ ਕੇ ਵੇਖਣ, ਜਿਹੜਾ ਦੁੱਧ ਦੱਸਿਆ ਉਹਨਾਂ ਨਾਲ ਨਿਕਲੂਗਾ।
ਹਾਂਜੀ, ਬਿਲਕੁਲ ਸਹੀ ਗੱਲ ਆ ਜੀ।
ਵੀਰ ਜੀ ਆਪਾਂ ਜੇ ਕੱਲ ਤੁਹਾਡੇ ਵੀਡੀਓ ਪਾਈ ਤੇ ਕਮੈਂਟ ਡੰਗਰ ਵੇਲੋ ਸਾਰੇ ਵੇਖ ਗਏ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ, ਵੇਗੇ ਵੇਗੇ ਨਹੀਂ, ਸਾਫ ਹੀ ਚਲੋ ਮਾਲ ਸਾਫ ਹੋਵੇ ਨਾ ਤੇ ਕੋਈ ਲਾਮਾ
ਹੂੰ
ਵੇਖਦਾ।
ਨਹੀਂ।
ਹੂੰ ਤੇ ਆ ਬੱਚੇ ਵਿਖਾ ਦਿਓ ਤੁਹਾਨੂੰ ਅੱਜ।
ਚਲੋ ਆ ਜਾਓ ਆਵਾਜ਼ ਇਸ ਤੇ ਆਪਾਂ ਬਈ ਨੰਬਰ ਬਾਈ ਤੁਹਾਨੂੰ ਬੱਚਿਆਂ ਦੇ ਵੀ ਆਪਾਂ ਝਾਤ ਮਰਾਉਂਦੇ ਆ।
ਪਹਿਲੇ ਨੰਬਰ ਤੇ।
ਪਹਿਲੇ ਨੰਬਰ ਤੇ ਵੀਰ ਜੀ ਜਿਹੜੀ ਵੱਡੀ ਮੱਝ ਹੈ ਨਾ, 2 ਮਹੀਨੇ ਦੀ ਗੱਭਣ, 14 ਕਿਲੋ ਦੁੱਧ, 16।
ਹਾਂਜੀ।
ਉਹਦੀ ਆਹ ਕੱਟੀ ਜੋ।
ਲਓ ਜੀ, ਆਹ ਵਾਲੀ ਉਹਦੀ ਕੱਟੀ ਇਹ ਵੀ ਪਲੀ ਪਲਾਈ ਜੈਡ ਬਲੈਕ।
ਤੇ ਵੀਰ ਜੀ ਕੋਈ ਮੇਰਾ ਭਰਾ ਜੇ ਦੇਵੇ ਨਾ, ਆਪਾਂ 15,000 ਦੀ ਖਰੀਦ ਲਾਂਗੇ ਕੱਟੀ।
ਹਾਂਜੀ। ਅੱਛਾ ਜੀ।
ਹਾਂਜੀ।
ਲਓ ਜੀ, ਜਿਹੜੀ ਰਕਮ ਚ ਬਾਈ ਕਹਿੰਦਾ ਕਿ 15,000 ਦੀ ਆਪਾਂ ਕੱਟ ਲਾਂਗੇ। ਬਾਕੀ ਝੋਲੀ ਝਾਲੀ ਇਹਦੀ ਦਿਖਾਉਂਦੇ ਆ। ਲਓ ਜੀ, ਹੁਣੇ ਤੁਸੀਂ ਚੈੱਕ ਕਰ ਸਕਦੇ ਝੋਲੀ ਜਿਹੜੀ ਬਹੁਤ ਹੀ ਚੰਗੀ ਆ ਗਈ ਤੇ ਹੈ ਵੀ ਠੰਡੀ ਧੀਰੀ ਕਰਮ ਵਾਲੀ।
ਹੈਲੋ।
ਬਾਈ ਦੂਜੇ ਨੰਬਰ ਤੇ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਦੂਜੇ ਵਾਲੀ ਦਾ ਆਈ।
ਲਓ ਜੀ, ਦੂਜੇ ਨੰਬਰ ਤੇ ਆਹ ਆ ਗਈ ਜੇ ਕੱਟੀ, ਇਹ ਵੀ ਫੀਮੇਲ ਕਾਫ।
ਮੈਂ 2 ਮਿੰਟ ਕਰਦਾ ਜੋ।
ਆਹ ਵਾਲਾ ਚੈੱਕ ਕਰ ਸਕਦੇ ਜਿਹੜੀ 2 ਨੰਬਰ ਤੇ ਆਪਾਂ ਤੁਹਾਨੂੰ ਦਿਖਾਈ ਆ। ਤੇ ਤੀਜੇ ਨੰਬਰ ਤੇ ਬਾਈ ਜੀ?
ਆ ਜੋ ਪੰਜਵੇਂ ਦਿਨ ਦਾ ਬੱਚਾ ਵੀਰ ਜੀ, ਸਿੰਗ ਵੀ ਨਹੀਂ ਉੱਗੇ ਵੇਲੋ, ਇਹ ਦੰਦ ਵੀ ਵੇਲੋ।
ਕੱਚੇ ਆ।
ਠੀਕ ਆ, ਠੀਕ ਆ। ਲਓ ਜੀ, ਆਹ ਜਿਹੜਾ ਤਾਂ ਆਪਾਂ ਤੀਜੇ ਨੰਬਰ ਤੇ ਦਿਖਾਈ ਆ ਤੁਹਾਨੂੰ ਜਵਾਬ, ਇਹ ਕੱਟੀ ਕੱਟਾ?
ਹਾਂਜੀ। ਕੱਟਾ ਵੀਰ ਜੀ, ਆ ਵੀ ਕੱਟੀ ਤੇ ਉਹਦੀ ਵੀ ਕੱਟੀ ਤੇ ਇਹਦਾ ਕੱਟਾ ਤੀਜੇ ਨੰਬਰ ਵਾਲੀ ਦਾ, ਜਿਹੜੇ ਥੱਲੇ 16 ਕਿਲੋ ਬੋਲਾ ਹੈ।
ਠੀਕ ਆ, ਠੀਕ ਆ। ਲਓ ਜੀ, ਇਹ ਮੇਲ ਕਾਫ ਆ ਗਿਆ ਜਿਹਦੇ ਕੋਲ 16 ਲੀਟਰ ਬੋਲਾ ਹਜੇ।
ਬਾਕੀ ਤੋਕੜਾ ਗੱਬਣਾ।
ਤੇ ਬਾਕੀ ਸਾਰੀਆਂ ਤੋਕੜਾਂ ਗੱਬਣਾ ਵੀਰ ਦੇ ਕੋਲ, ਪਸ਼ੂ ਸਾਰੇ ਚੰਗੇ ਆ। ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।